ਰਣਬੀਰ ਸਿੰਘ ਜੀ ਖੱਟੜਾ ਬੇਅੰਤੇ ਬੁੱਚੜ ਦੇ ਖਾਸਮ ਖਾਸ ਸੀ। ਇਹ ਵੀ ਔਨ ਰਿਕਾਰਡ ਹੈ, ਤੱਥ ਨੇ ਕਿ ਰਣਬੀਰ ਸਿੰਘ ਖੱਟੜਾ ਡੀਜੀਪੀ KPS ਗਿੱਲ ਦੀਆਂ ਅੱਖਾਂ ਦੇ ਤਾਰੇ ਸੀ। ਤੇ ਰਣਬੀਰ ਸਿੰਘ ਖੱਟੜਾ ਵੀ ਉਸ ਸਮੇਂ ਜਿਹੜਾ ਬੇਅੰਤੇ ਬੁੱਚੜ ਦੀ ਸਰਕਾਰ ਦਾ ਏਜੰਡਾ ਸੀ ਤੇ ਡੀਜੀਪੀ KPS ਗਿੱਲ ਉਸ ਨੀਤੀ ਤੇ ਆਇਆ ਸੀ ਕਿ ਕਿਸੇ ਨੂੰ ਛੱਡਣਾ ਨਹੀਂ। ਬਟਾਲਾ, ਮਜੀਠਾ ਤੇ ਤਰਨਤਾਰਨ ਚੁਣ ਕੇ ਐਸਐਸਪੀ ਲਾਏ ਜਾਂਦੇ ਸੀ ਕਿ ਜਿਹੜਾ ਘਾਣ ਕਰਨ ਦੇ ਵਿੱਚ ਕੋਈ ਲਿਹਾਜ਼ ਨਾ ਰੱਖੇ। ਜਦੋਂ ਜਦੋਂ ਇਹ ਐਸਐਸਪੀ ਸੀ ਇਹਨਾਂ ਜ਼ਿਲ੍ਹਿਆਂ 'ਚ, ਤੁਸੀਂ ਉਹਨਾਂ ਸਮਿਆਂ ਦਾ ਰਿਕਾਰਡ ਕੱਢ ਕੇ ਦੇਖ ਲਵੋ ਕਿ ਉਦੋਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੋਜ਼ਾਨਾ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ। ਸਾਡੇ ਕੋਲੇ ਸਾਡੀ ਬੇਨਤੀ ਤੇ ਪਹੁੰਚਦੇ ਜੀ। ਦੇਖੋ, ਕੋਈ ਸਰਗਰਮੀ ਇਸ ਤਰ੍ਹਾਂ ਦੀ ਚੱਲ ਰਹੀ ਹੈ ਕਿ ਜਿਹੜੀ ਜਨਤਾ ਆ ਜਾਂ ਸਿੱਖ ਸਮਾਜ ਹੈ ਜਾਂ ਸਿੱਖ ਪੰਥ ਹੈ, ਉਹਨਾਂ ਕੋਲੇ ਸੱਚਾਈ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਰੋਧੀ ਧਿਰਾਂ ਨੇ ਔਰ ਜਿਹੜੀਆਂ ਜਿਹੜੀਆਂ ਵੀ ਸ਼ਕਤੀਆਂ ਅਕਾਲੀ ਦਲ ਦੇ ਵਿਰੁੱਧ ਲੱਗੀਆਂ ਨੇ, ਉਹ ਨਵੇਂ ਤੋਂ ਨਵਾਂ ਰੋਜ਼ ਬੰਦਾ ਲੈ ਕੇ ਆਉਂਦੇ ਆ ਤੇ ਨਵੀਂ ਤੋਂ ਨਵੀਂ ਕਹਾਣੀ ਉਹ ਪਰੋਸਣ ਦੀ ਕੋਸ਼ਿਸ਼ ਕਰਦੇ। ਪਰ ਅੱਜ ਨਾ ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਅੱਜ ਦੇ ਜ਼ਮਾਨੇ 'ਚ ਜਿਹੜੀ ਨੈਗੇਟਿਵਿਟੀ ਆ ਥੋੜ੍ਹੀ ਜਿਹੀ ਜ਼ਿਆਦਾ ਫੈਲਦੀ ਤੇ ਜਿਹੜੀ ਕਲੈਰੀਫਿਕੇਸ਼ਨ ਹੁੰਦੀ ਹੈ ਉਹ ਫਿਰ ਪਹੁੰਚਦੀ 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 ਹੈ। ਹੁਣ ਕੀ ਹੈ ਕਿ ਤੁਹਾਡੇ ਸਾਹਮਣੇ ਹੀ ਕੁਝ ਦਿਨ ਪਹਿਲਾਂ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਸੀਗਾ, ਜਿਹੜਾ ਪਾਪੀ ਪ੍ਰਦੀਪ ਕਲੇਰ ਸੀਗਾ, ਉਹਨੂੰ ਕੁਝ ਚੈਨਲ ਲੈ ਕੇ ਆਏ। ਉਹ ਚੈਨਲ ਨਹੀਂ ਸੀ ਲੈ ਕੇ ਆਏ, ਚੈਨਲਾਂ ਦਾ ਤੇ ਪ੍ਰਦੀਪ ਕਲੇਰ ਦਾ ਉਸ ਇੰਟਰਵਿਊ ਵਾਸਤੇ ਜਾਂ ਉਹਦੀ ਜਿਹੜੀ ਉਹ ਝੂਠ ਦੀ ਕਹਾਣੀ ਸੀ ਪਰੋਸਣ ਵਾਸਤੇ, ਉਹ ਸਾਰੇ ਬੰਦੋਬਸਤ ਜਿਹੜੇ ਆ ਉਹ ਅਕਾਲੀ ਦਲ ਦੇ ਵਿਰੋਧੀਆਂ ਵੱਲੋਂ ਤੇ ਜੇ ਕਹਿ ਲਈਏ ਕਿ ਸੰਬੰਧਿਤ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵੱਲੋਂ ਕੀਤੇ ਗਏ ਸੀ। ਹੁਣ ਤੁਸੀਂ ਦੇਖੋਗੇ ਕਿ ਇੱਕ ਹੋਰ ਸੱਜਣ ਆ ਗਿਆ। ਇਹ ਸੱਜਣ ਨੇ ਰਿਟਾਇਰਡ ਆਈਜੀ ਰਣਬੀਰ ਸਿੰਘ ਖੱਟੜਾ। ਤੇ ਰਣਬੀਰ ਸਿੰਘ ਖੱਟੜਾ ਜਿਹੜੇ ਨੇ, ਮੇਰੇ ਖਿਆਲ ਤੁਹਾਡੇ ਚੋਂ ਵੀ ਬਹੁਤ ਸਾਰੇ ਸੱਜਣ ਜਿਸ ਦਿਨ ਉਹ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਏ ਹੈ ਤੇ ਜਥੇਦਾਰ ਸਾਹਿਬ ਨੂੰ ਮਿਲ ਕੇ ਗਏ ਹੈ, ਤੇ ਤੁਹਾਡੇ ਚੋਂ ਵੀ ਕਈ ਸੱਜਣ ਉੱਥੇ ਹੋਣਗੇ ਔਰ ਉਸ ਦਿਨ ਵੀ ਉਹ ਆਪ ਦੀ ਪ੍ਰਤੀਕਿਰਿਆ, ਆਪਣੀ ਬਾਈਟ, ਆਪਣਾ ਬਿਆਨ ਦੇ ਕੇ ਗਏ। ਔਰ ਕਿਉਂਕਿ ਉਸ ਬਿਆਨ ਦੇ ਵਿੱਚ ਜਿਹੜੇ ਆਈਜੀ ਸਾਹਿਬ ਸੀ ਖੱਟੜਾ ਸਾਹਿਬ, ਉਹਨਾਂ ਨੇ ਮੌਜੂਦਾ ਪੰਜਾਬ ਸਰਕਾਰ ਦੇ ਉੱਤੇ ਵੀ ਕੁਝ ਕਿੰਤੂ ਪਰੰਤੂ ਕੀਤੇ ਸੀ ਕਿ ਜਿਵੇਂ ਝੂਠੇ ਸਾਧ ਦੇ ਕੇਸ ਦੇ ਵਿੱਚ ਜਿਹੜੀ 295 ਏ ਦੇ ਮੁਕੱਦਮੇ ਦੀ ਬੇਅਦਬੀਆਂ ਦਾ ਜਿਹੜਾ ਕੇਸ ਹੁੰਦਾ ਆ, ਜਿਹ 'ਚ 295 ਏ ਲੱਗਦੀ ਹੈ, ਉਹਦਾ ਟ੍ਰਾਇਲ ਤਦ ਸ਼ੁਰੂ ਹੁੰਦਾ ਹੈ, ਉਹ ਚੱਲਦਾ ਤਦ ਹੈ ਜਦੋਂ ਹੋਮ ਡਿਪਾਰਟਮੈਂਟ ਜਾਂ ਆਪਣਾ ਕਹਿ ਲਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਰਮਿਸ਼ਨ ਦੇਣਗੇ। ਔਰ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਗੱਲਾਂ ਅਜਿਹੀਆਂ ਕੀਤੀਆਂ। ਔਰ ਹੋਇਆ ਕੀ ਕਿ ਆਈਜੀ ਸਾਹਿਬ ਪਤਾ ਨਹੀਂ ਕਿਹੜੇ ਪਾਸੇ ਕਿਹੜੀ ਧਿਰ ਵਾਸਤੇ ਨੰਬਰ ਬਣਾਉਣਾ ਚਾਹੁੰਦੇ ਸੀ ਜਾਂ ਕਿਹੜੀ ਧਿਰ ਨੂੰ ਖੁਸ਼ ਕਰਨਾ ਚਾਹੁੰਦੇ ਸੀ, ਕਿਉਂਕਿ ਰਾਜਨੀਤੀ ਦੇ ਵਿੱਚ ਉਹ ਵੀ ਪੈਰ ਧਰਾਵਾ ਕਰਦੇ ਆ। ਉਹਨਾਂ ਦੀ ਸਾਂਝ ਕਿਹਦੇ ਨਾਲ, ਮੈਂ ਉਹ ਵੀ ਪ੍ਰਗਟਾਵਾ ਕਰਦਾ। ਤੇ ਹੋਇਆ ਕਿ ਜਿਸ ਦਿਨ ਆਈਜੀ ਖੱਟੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਜਾਂਦੇ ਆ ਤੇ ਉਸ ਤੋਂ ਅਗਲੇ ਦਿਨ ਹੀ ਉਹਨਾਂ ਨੂੰ ਨੋਟਿਸ ਜਾਰੀ ਹੋ ਜਾਂਦਾ ਹੈ ਕਿ ਆਓ ਬਈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਉਹ ਤੁਹਾਨੂੰ ਯਾਦ ਕਰਦੀ ਹੈ, ਤੁਹਾਡੇ ਤੋਂ ਪੁੱਛਗਿੱਛ ਕਰਨੀ।
ਹੁਣ ਉੱਥੇ ਆਈਜੀ ਸਾਹਿਬ ਨੂੰ ਕੀ ਦਬਕਾ ਵੱਜਾ ਜਾਂ ਕਿਸ ਤਰ੍ਹਾਂ ਦਾ ਪ੍ਰੈਸ਼ਰ ਬਣਾਇਆ ਗਿਆ ਜਾਂ ਕਿਸ ਤਰ੍ਹਾਂ ਦਾ ਉਹਨਾਂ ਦੇ ਸਾਹਮਣੇ ਸਵਾਲ ਖੜਾ ਕੀਤਾ ਗਿਆ ਆ ਕਿ ਆਈਜੀ ਖੱਟੜਾ ਸਾਹਿਬ ਦੇ ਪੁਰਾਣੇ ਬਿਆਨਾਂ 'ਚ, ਪੁਰਾਣੇ ਲਹਿਜੇ 'ਚ ਬਿਲਕੁਲ ਹੀ ਤਬਦੀਲੀ, ਤੇ ਜਿਹੜੀ ਰਾਤੀ ਨਿਊਜ਼ 18 ਤੇ ਉਹਨਾਂ ਦੀ ਇੰਟਰਵਿਊ ਹੋਈ ਹੈ, ਉਹਦੇ ਵਿੱਚ ਉਹ ਜਿਹੜੀ ਹੈ, ਜਿਹੜੀ ਪੱਟੀ ਉਹਨਾਂ ਨੂੰ ਪੜ੍ਹਾਈ ਗਈ ਜਾਂ ਜਿਹੜੀ ਲਾਈਨ ਉਹਨਾਂ ਨੂੰ ਦਿੱਤੀ ਗਈ, ਉਹ ਸਪਸ਼ਟ ਨਜ਼ਰ ਆਉਂਦੀ ਸੀ। ਤੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਰਣਬੀਰ ਸਿੰਘ ਖੱਟੜਾ ਇੱਕ ਅੰਮ੍ਰਿਤਧਾਰੀ ਪੁਲਿਸ ਆਫੀਸਰ ਰਿਟਾਇਰਡ ਹੋਏ ਨੇ ਤੇ ਅੱਜ ਵੀ ਅੰਮ੍ਰਿਤਧਾਰੀ ਨੇ। ਮੈਨੂੰ ਨਹੀਂ ਪਤਾ ਉਹਨਾਂ ਨੇ ਕਦੋਂ ਅੰਮ੍ਰਿਤ ਛਕਿਆ ਆ, ਪਰ ਜਦੋਂ ਸਾਡੇ ਵਰਗਿਆਂ ਨੂੰ, ਮੇਰੇ ਸਾਥੀਆਂ ਨੂੰ ਪੰਜਾਬ ਪੁਲਿਸ DGP KPS Gill ਤੇ ਉਹਦੇ ਸਿਪਾਹ ਸਲਾਰ ਤੇ ਬੇਅੰਤਾ ਬੁੱਚੜ ਮਾਰਨ ਵਾਸਤੇ ਲੱਗੇ ਹੋਏ ਸੀ, ਤੇ ਰਣਬੀਰ ਸਿੰਘ ਜੀ ਖੱਟੜਾ ਬੇਅੰਤੇ ਬੁੱਚੜ ਦੇ ਖਾਸਮ ਖਾਸ ਸੀਗੇ। ਔਰ ਨਾਲ ਹੀ ਇਹ ਵੀ ਔਨ ਰਿਕਾਰਡ ਹੈ, ਤੱਥ ਨੇ ਕਿ ਰਣਬੀਰ ਸਿੰਘ ਖੱਟੜਾ DGP KPS Gill ਦੀਆਂ ਅੱਖਾਂ ਦੇ ਤਾਰੇ ਸੀ। ਹੁਣ ਜਿਹੜੇ DGP KPS Gill ਦੀਆਂ ਅੱਖਾਂ ਦੇ ਤਾਰੇ ਸੀ, ਜਿਨ੍ਹਾਂ 'ਚ ਅਜੀਤ ਸੰਧੂ ਵਰਗੇ, ਚਟੋਪਾਧਿਆਏ ਵਰਗੇ, ਹਾਂਜੀ, ਜਸਵਿੰਦਰ ਜੱਸੀ ਵਰਗੇ, ਜਿਹੜੇ ਹੋਰ ਇਸ ਤਰ੍ਹਾਂ ਦੇ ਸੀ, ਜਿਨ੍ਹਾਂ ਦਾ ਕੰਮ ਹੀ ਇਹ ਸੀਗਾ ਕਿ ਰਾਤ ਨੂੰ ਦੋ ਚਾਰ ਸਿੱਖ ਨੌਜਵਾਨ ਮਾਰ ਕੇ ਤੇ ਰਿਪੋਰਟ ਕਰਨੀ ਹੈ ਕਿ ਹੁਕਮ ਦੀ ਪੂਰਤੀ ਹੋ ਗਈ ਹੈ। ਤੇ ਰਣਬੀਰ ਸਿੰਘ ਖੱਟੜਾ ਵੀ ਉਸ ਸਮੇਂ ਜਿਹੜਾ ਬੇਅੰਤੇ ਬੁੱਚੜ ਦੀ ਸਰਕਾਰ ਦਾ ਏਜੰਡਾ ਸੀ ਤੇ DGP KPS Gill ਉਸ ਨੀਤੀ ਤੇ ਆਇਆ ਸੀ ਕਿ ਕਿਸੇ ਨੂੰ ਛੱਡਣਾ ਨਹੀਂ ਤੇ ਉਹਦੇ ਹੁਕਮ ਦੀ ਪੂਰਤੀ ਜਿਹੜੀ ਹੈ ਜਿੱਥੇ ਬਾਕੀ ਹੋਰ ਪੁਲਿਸ ਆਫੀਸਰ ਕਰ ਰਹੇ ਸੀ, ਤੇ ਉਹਨਾਂ ਦੇ ਵਿੱਚ ਜਿਹੜੇ ਮੁੱਖ ਸੀਗੇ ਉਹਨਾਂ ਚੋਂ ਰਣਬੀਰ ਸਿੰਘ ਖੱਟੜਾ ਵੀ ਇੱਕ ਸੀ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਨੇ ਉਹ ਇਤਿਹਾਸ ਪੜ੍ਹਿਆ ਜਾਂ ਤੁਹਾਡਾ ਤੇ ਮੇਰਾ ਖਿਆਲ ਹੈ ਕਿ ਤੁਸੀਂ ਸਾਰੀਆਂ ਫੌਜਾਂ ਬਾਅਦ ਵਾਲੀਆਂ ਹੀ ਜੇ, 1992 ਤੋਂ ਲੈ ਕੇ 95 ਤੱਕ, ਜੇ ਆਪਾਂ ਉਸ ਤੋਂ ਪਹਿਲੋਂ ਵੀ ਕਹਿ ਲਈਏ, ਜਿਹੜੀ ਮਾਝਾ ਬੈਲਟ ਸੀਗੀ, ਇਹ ਮੇਨ ਸੀਗੀ ਖਾੜਕੂਵਾਦ ਦੇ ਗੜ੍ਹ ਦੀ। ਔਰ ਚਾਹੇ ਪੰਜਾਬ ਸਾਰਾ ਹੀ ਉਸ ਸਮੇਂ ਜਿਹੜਾ ਆ ਉਹ ਸੰਘਰਸ਼ ਕਰ ਰਿਹਾ ਸੀਗਾ, ਪਰ ਮਾਝੇ ਦੀ ਧਰਤੀ ਦੇ ਉੱਤੇ ਚਾਹੇ ਉਹ ਪੁਲਿਸ ਡਿਸਟ੍ਰਿਕਟ ਗੁਰਦਾਸਪੁਰ ਸੀ, ਚਾਹੇ ਪੁਲਿਸ ਡਿਸਟ੍ਰਿਕਟ ਬਟਾਲਾ ਸੀ, ਚਾਹੇ ਮਜੀਠਾ ਕਹਿੰਦੇ ਸੀ ਉਦੋਂ, ਹੁਣ ਅੰਮ੍ਰਿਤਸਰ ਰੂਰਲ ਕਹਿੰਦੇ ਐ, ਅੰਮ੍ਰਿਤਸਰ ਸੀ, ਤਰਨਤਾਰਨ ਸੀ, ਇਹ ਗੜ੍ਹ ਸੀਗੇ। ਤੇ ਬਟਾਲਾ, ਮਜੀਠਾ ਤੇ ਤਰਨਤਾਰਨ ਚੁਣ ਕੇ ਐਸਐਸਪੀ ਲਾਏ ਜਾਂਦੇ ਸੀ ਕਿ ਜਿਹੜਾ ਘਾਣ ਕਰਨ ਦੇ ਵਿੱਚ ਕੋਈ ਲਿਹਾਜ਼ ਨਾ ਰੱਖੇ। ਤੇ ਸਰਦਾਰ ਰਣਬੀਰ ਸਿੰਘ ਜੀ ਖੱਟੜਾ ਬਟਾਲੇ ਵੀ ਰਹੇ, ਜਿਹਨੂੰ ਹੁਣ ਅੰਮ੍ਰਿਤਸਰ ਰੂਰਲ ਕਹਿੰਦੇ ਨੇ, ਮਜੀਠੇ 'ਚ ਵੀ ਐਸਐਸਪੀ ਰਹੇ ਔਰ ਤਰਨਤਾਰਨ ਵੀ ਐਸਐਸਪੀ ਰਹੇ। ਜਦੋਂ ਜਦੋਂ ਇਹ ਐਸਐਸਪੀ ਸੀ ਇਹਨਾਂ ਜ਼ਿਲ੍ਹਿਆਂ 'ਚ, ਤੁਸੀਂ ਉਹਨਾਂ ਸਮਿਆਂ ਦਾ ਰਿਕਾਰਡ ਕੱਢ ਕੇ ਦੇਖ ਲਵੋ ਕਿ ਉਦੋਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੋਜ਼ਾਨਾ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਝੂਠੇ ਪੁਲਿਸ ਮੁਕਾਬਲੇ। ਔਰ ਸਰਦਾਰ ਰਣਬੀਰ ਸਿੰਘ ਖੱਟੜੇ ਦੇ ਤਸ਼ੱਦਦ ਦੀਆਂ ਕਹਾਣੀਆਂ, ਕਿਉਂਕਿ ਮੈਂ ਵੀ ਜੇਲ੍ਹ 'ਚ ਸੀਗਾ, ਤੇ ਜੇਲ੍ਹ ਦੇ ਵਿੱਚ ਆਣ ਕੇ ਜਿਹੜੇ ਲੋਕ ਉਸ ਤਸ਼ੱਦਦ ਦੇ ਦੌਰ ਚੋਂ ਨੌਜਵਾਨ ਲੰਘੇ ਹੁੰਦੇ ਸੀ ਤੇ ਆਪਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਆਪਦੇ ਪਰਿਵਾਰਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਇੰਟਰੋਗੇਸ਼ਨ ਸੈਂਟਰਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ। ਤੇ ਜਿੱਥੇ ਬਾਕੀ ਜਿਹੜੇ ਬੁੱਚੜ ਪੁਲਿਸ ਆਫੀਸਰ ਸੀਗੇ, ਚਾਹੇ ਕੋਈ ਇੰਸਪੈਕਟਰ ਸੀ, ਚਾਹੇ ਕੋਈ ਡੀਐਸਪੀ ਸੀ, ਚਾਹੇ ਕੋਈ ਐਸਪੀ ਸੀ, ਤੇ ਉਥੇ ਐਸਐਸਪੀ ਰਣਬੀਰ ਸਿੰਘ ਖੱਟੜੇ ਦੀਆਂ ਉਹ ਤਸ਼ੱਦਦ ਦੀਆਂ ਕਹਾਣੀਆਂ ਜਿਹੜੀਆਂ ਸਿੱਖ ਨੌਜਵਾਨਾਂ ਦੇ ਉੱਤੇ ਜਿਸ ਰੂਪ 'ਚ ਉਹ ਕਰਦਾ ਸੀਗਾ, ਉਹ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਮੈਂ ਵੀ ਸੁਣਦਾ ਰਿਹਾ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਵੀ। ਔਰ ਇਹੀ ਨਹੀਂ, ਸਿੱਖ ਨੌਜਵਾਨਾਂ ਤੇ, ਸਾਡੀਆਂ ਸਿੱਖ ਧੀਆਂ, ਭੈਣਾਂ, ਬੀਬੀਆਂ ਦੇ ਉੱਤੇ ਵੀ ਜਿਹੜੇ ਤਸ਼ੱਦਦ ਦਾ ਦੌਰ ਚੱਲਦਾ ਰਿਹਾ ਤੇ ਜਿਹੜੇ ਤਸ਼ੱਦਦ ਕਰਨ ਵਾਲੇ ਸੀ, ਰਣਬੀਰ ਸਿੰਘ ਖੱਟੜਾ ਵੀ ਉਹਨਾਂ ਚੋਂ ਇੱਕ ਸੀ। ਤੇ ਮੈਂ ਹੁਣ ਖੱਟੜਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਖੱਟੜਾ ਸਾਹਿਬ, ਤੁਸੀਂ ਬੜੇ ਭੋਲੇ ਜੇ ਬਣਦੇ ਜੇ, ਬੜੇ ਅੰਮ੍ਰਿਤਧਾਰੀ ਹੋਣ ਦਾ ਵੀ ਦਾਅਵਾ ਕਰਦੇ ਜੇ। ਮੈਂ ਅੰਮ੍ਰਿਤ ਦੇ ਉੱਤੇ ਜਾਂ ਅੰਮ੍ਰਿਤਧਾਰੀ ਹੋਣ ਦੇ ਉੱਤੇ ਇਤਰਾਜ਼ ਨਹੀਂ ਕਰਦਾ, ਮੈਂ ਸ਼ੁਕਰ ਕਰਦਾ ਕਿ ਤੁਹਾਡੀਆਂ ਰਗਾਂ ਦੇ ਵਿੱਚ ਦੀ, ਤੁਹਾਡੇ ਨੇਤਰਾਂ ਦੇ ਵਿੱਚ ਦੀ, ਤੁਹਾਡੇ ਕੇਸਾਂ ਦੇ ਵਿੱਚ ਦੀ ਉਹ ਅੰਮ੍ਰਿਤ ਦੇ ਜਿਹੜੇ ਛਿੱਟੇ ਨੇ, ਉਹ ਅੰਮ੍ਰਿਤ ਦੇ ਜਿਹੜੇ ਚੁਲੇ ਨੇ, ਉਹ ਲੰਘੇ ਨੇ। ਪਰ ਤੁਹਾਨੂੰ ਮਾੜਾ ਮੋਟਾ ਵੀ ਮਹਿਸੂਸ ਨਾ ਹੋਇਆ, ਤੁਹਾਨੂੰ ਥੋੜਾ ਬਹੁਤਾ ਵੀ ਦੁੱਖ ਨਾ ਹੋਇਆ ਕਿ ਤੁਸੀਂ ਇੱਕ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ, ਅੰਮ੍ਰਿਤਧਾਰੀ ਨੌਜਵਾਨਾਂ ਦੀਆਂ ਕਛਹਿਰੇ ਤੇ ਕਿਰਪਾਨਾਂ ਲੁਹਾ ਲੁਹਾ ਕੇ, ਧੀਆਂ ਭੈਣਾਂ ਦੀਆਂ ਕਿਰਪਾਨਾਂ ਤੇ ਕਛਹਿਰੇ ਲਵਾ ਲਵਾ ਕੇ ਤੁਸੀਂ ਨੰਗਿਆਂ ਕਰ ਕਰਕੇ ਕੁੱਟਦੇ ਰਹੇ, ਤਸ਼ੱਦਦ ਕਰਦੇ ਰਹੇ, ਤੇ ਫਿਰ ਉਹਨਾਂ ਦੀ ਹਿੱਕ 'ਚ ਨਹੀਂ, ਤੁਸੀਂ ਪਿੱਠ 'ਚ ਗੋਲੀ ਮਾਰਦੇ ਰਹੇ, ਤੁਸੀਂ ਪਿੱਠ 'ਚ ਗੋਲੀ ਮਰਵਾਉਂਦੇ ਰਹੇ। ਮੈਂ ਤਾਂ ਉਸ ਦੌਰ 'ਚੋਂ ਲੰਘਿਆ, ਮੈਨੂੰ ਤਾਂ ਪਤਾ ਆ। ਖੱਟੜਾ ਸਾਹਿਬ, ਤੁਹਾਡੇ ਵਰਗੇ ਹੋਰ ਵੀ ਕਈ ਹੈਗੇ ਆ, ਅਸੀਂ ਉਸ ਦੌਰ 'ਚ ਨਹੀਂ ਜਾਣਾ ਚਾਹੁੰਦੇ, ਨਹੀਂ ਸੀ ਪੋਤੜੇ ਫਰੋਲਣਾ ਚਾਹੁੰਦੇ, ਪਰ ਜਿਹੜਾ ਕਿਰਦਾਰ ਤੁਸੀਂ ਨਿਭਾ ਰਹੇ ਜੇ ਨਾ, ਦੋਹਰਾ ਚੌਰਾ ਪੰਜੌਰਾ ਪਤਾ ਨਹੀਂ ਕਿਹੜਾ ਕਿਹੜਾ, ਇਹ ਨਾ ਨਿਭਾਓ। ਤੁਹਾਡੀ ਸਾਂਝ ਕਾਂਗਰਸ ਪਾਰਟੀ ਨਾਲ ਹੈ, ਤੁਸੀਂ ਕਾਂਗਰਸ ਦੇ ਖਾਸਮ ਖਾਸ ਜੇ, ਤੁਸੀਂ ਬੇਅੰਤ ਸਿੰਘ ਬੁੱਚੜ ਦੇ ਵੀ ਖਾਸਮ ਖਾਸ ਸੀਗੇ, ਤੇ ਤੁਸੀਂ ਪਿਛਲੀ ਕਾਂਗਰਸ ਸਰਕਾਰ 'ਚ ਸੁਖਜਿੰਦਰ ਸੁੱਖੀ ਰੰਧਾਵੇ ਦੇ ਵੀ ਖਾਸਮ ਖਾਸ ਸੀਗੇ, ਜਿਹੜਾ ਉਪ ਮੁੱਖ ਮੰਤਰੀ ਵੀ ਰਿਹਾ ਤੇ ਜਿਹਦੇ ਕੋਲੇ ਗ੍ਰਹਿ ਵਿਭਾਗ ਵੀ ਰਿਹਾ, ਉਹਦੇ ਤੁਸੀਂ ਖਾਸਮ ਖਾਸ ਸੀ।